ਜੀ ਤੁਹਾਡਾ ਤੇ ਅੱਜ ਜੋ ਤੁਹਾਡੇ ਵੱਲੋਂ ਪੈਦਲ ਮਾਰਚ ਕੀਤਾ ਜਾ ਰਿਹਾ ਹੈ, ਕੀ ਹੈ ਮਾਰਚ ਸਾਰਾ?
ਮੇਰਾ ਨਾਮ ਡਾਕਟਰ ਮਹੀਪਾਲ ਸਿੰਘ, ਸੰਸਥਾਪਕ ਰਾਸ਼ਟਰੀ ਬਿਹਾਰ ਵਿਕਾਸ ਮੰਚ, ਰਜਿਸਟਰਡ ਪੰਜਾਬ। ਅੱਜ ਦਾ ਸਾਡਾ ਇਹ ਮਕਸਦ ਹੈ ਕਿ ਸਾਡਾ, ਕਿਉਂਕਿ ਸਾਡੀ ਜੇ ਸੰਸਥਾ ਹੈ, ਇਹ 2014 ਦੇ ਵਿੱਚ ਮਤਲਬ ਉਹਨਾਂ ਨਾਲ ਕੇਜਰੀਵਾਲ ਸਾਹਿਬ ਦੇ ਘਰ ਉੱਥੇ ਇਹਨਾਂ ਨੂੰ ਜੁਆਇਨ ਕੀਤਾ ਸੀ ਜਾਂ ਜੁਆਇਨ ਕਰਵਾਇਆ ਸੀ। ਉਸ ਵੇਲੇ ਸਾਡੇ ਜਿਹੜੇ ਹੈਗੇ ਸੀ ਸੰਸਥਾਪਕ, ਉਹ ਹੈਗੇ ਸੀ, ਨਾਲ ਹੀ ਮੇਰਾ ਸਾਥੀ ਸੀ ਉਹ ਮਤਲਬ ਕਿ ਭਗਤ ਜੀ। ਤੇ ਅਸੀਂ ਉਦੋਂ ਉਹਨਾਂ ਦੀ ਸੋਚ ਦੇਖੀ ਸੀ। ਉਹਨਾਂ ਦੀ ਸੋਚ ਬਹੁਤ ਚੰਗੀ ਹੈ। ਉਹਨਾਂ ਦੀ ਸੋਚ ਗਰੀਬਾਂ ਵਾਸਤੇ ਹੈ। ਉਹਨਾਂ ਦੀ ਸੋਚ ਚਾਹੁੰਦੇ ਸੀ ਕਿ ਗਰੀਬਾਂ ਦੇ ਬੱਚੇ ਪੜ੍ਹ ਜਾਣ। ਉਹਨਾਂ ਦੀ ਇਹ ਸੋਚ ਹੈ ਕਿ ਇਹਨਾਂ ਦੀ ਹੈਲਥ ਇਸ਼ੂ ਕੋਈ ਨਾ ਮਤਲਬ ਕਿ ਰਵੇ, ਇਹ ਸਾਰੇ ਰਿਮੂਵ ਹੋ ਜਾਣ, ਵਧੀਆ ਵਧੀਆ ਹਸਪਤਾਲ ਬਣਾ ਦਿੱਤੇ ਜਾਣ, ਬਾਕੀ ਬੱਤੀ ਫ੍ਰੀ ਹੋ ਜਾਏ, ਪਾਣੀ ਫ੍ਰੀ ਹੋ ਜਾਵੇ। ਇਸ ਕਰਕੇ ਅੱਜ ਦੂਸਰੀਆਂ ਸਰਕਾਰਾਂ ਜਿਹੜੀਆਂ ਨਾ, ਉਹ ਆਮ ਆਦਮੀ ਪਾਰਟੀ ਦੇ ਸਾਡੇ ਸੁਪਰੀਮੋ ਨੂੰ ਅੰਦਰ ਕਰ ਰਹੀਆਂ। ਇਸ ਕਰਕੇ ਅਸੀਂ ਚਾਹੁੰਦੇ ਹਾਂ, ਜਦੋਂ ਸਾਡੀ ਸੁਪਰੀਮੋ ਨੂੰ ਹੱਥ ਪਿਆ ਤੇ ਇਸ ਕਰਕੇ ਸਾਡਾ ਵਰਕਰ ਵੀ ਜਿਹੜਾ ਨਾ, ਅਸੀਂ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਵਰਕਰ ਸਾਰੇ ਬਾਹਰ ਆ ਗਏ ਆ। ਹੁਣ ਅਸੀਂ ਇਹ ਜਿਹੜਾ ਇੱਥੋਂ ਲੈ ਕੇ ਤੇ ਗੋਲਡਨ ਗੇਟ ਤੱਕ, ਸਾਡੇ ਮਤਲਬ ਨਹਿਰ ਤੋਂ ਲੈ ਕੇ ਗੋਲਡਨ ਗੇਟ ਤੱਕ ਸਾਡਾ ਮਾਰਚ, ਪੈਦਲ ਮਾਰਚ ਹੋਏਗਾ। ਉਸ ਤੋਂ ਬਾਅਦ ਜੇ ਅਗਰ ਸਰਕਾਰ ਉਹਨਾਂ ਨੂੰ ਰਿਹਾ ਨਹੀਂ ਕਰੇਗੀ ਤੇ ਉਸ ਤੋਂ ਅਗਲਾ ਜਿਹੜਾ ਸਾਡਾ ਹੈਗਾ ਉਹ ਦਿੱਲੀ ਹੋਏਗਾ।
ਕੀ ਦਿੱਲੀ ਜਾ ਕੇ ਵੀ ਪ੍ਰਦਰਸ਼ਨ ਕੀਤਾ?
ਪ੍ਰਦਰਸ਼ਨ, ਬਿਲਕੁਲ ਜੀ, ਪ੍ਰਦਰਸ਼ਨ ਕਰਾਂਗੇ।
ਅੱਜ ਕਿੰਨੀ ਕੁ ਗਿਣਤੀ ਚ?
ਅੱਜ 2000, ਉਸ ਤੋਂ ਬਾਅਦ ਤਿੰਨ ਗੁਣਾ ਚੱਲੇਗਾ ਜੀ ਸਾਡਾ।
ਕੀ ਲੱਗਦਾ ਕਿ ਪੂਰਾ ਦਬਾਅ ਬਣੇਗਾ ਤੁਹਾਡੇ ਮਾਰਚ?
ਪੂਰਾ ਜੀ, ਕਿਉਂ ਨਹੀਂ? ਸਾਡੇ ਜਦੋਂ ਵਰਕਰ ਦਾ ਦਬਾਅ ਬਣ ਗਿਆ ਤੇ ਫਿਰ ਤਾਂ ਸਾਰਾ ਕੁਝ ਆ, ਵਰਕਰ ਖੁਦ ਆ ਗਿਆ ਬਾਹਰ। ਹੁਣ ਵਰਕਰ ਇਹ ਕਰਕੇ ਹੁਣ ਬਾਹਰ ਆਣਾ ਹੀ ਪਏਗਾ ਸਾਰੇ ਵਰਕਰਾਂ ਨੂੰ।
ਠੀਕ ਹੈ।
ਨਾਮ ਦੱਸ ਕੇ ਜੀ।
ਮੇਰਾ ਨਾਮ ਰੋਹਿਤ ਸਿੰਘ ਹੈ।
ਜੀ ਰੋਹਿਤ ਜੀ, ਕੀ ਕੱਢਿਆ, ਕੀ ਕੀਤਾ?
ਕੀ ਕਹਿਣਾ ਚਾਹੋਗੇ ਅੱਜ ਜਿਹੜਾ ਮਾਰਚ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਜੀ, ਇਹ ਆਪਾਂ ਮੋਰਚਾ ਕੱਢ ਰਹੇ ਹਾਂ ਸਾਡੀ ਆਮ ਪਾਰਟੀ ਦੀ, ਆਮ ਵਰਕਰ ਸਾਡੇ ਨੇ। ਬਹੁਤ ਧੱਕਾ ਹੋ ਰਿਹਾ ਆਮ ਪਾਰਟੀ ਨਾਲ, ਕਿਉਂਕਿ ਇਮਾਨਦਾਰ ਸਰਕਾਰ ਸਾਡੀ ਚੱਲਣ ਨਹੀਂ ਦੇ ਰਹੇ। ਠੀਕ ਹੈ ਜੀ, ਇਹਦੇ ਕਰਕੇ ਅਸੀਂ ਮੋਰਚਾ ਕੱਢਦੇ ਪਏ ਹਾਂ। ਜਿੱਥੋਂ ਤੱਕ ਹੋਏਗਾ ਸਾਡਾ, ਉੱਥੋਂ ਫੋਕਲ ਪੁਆਇੰਟ ਤੋਂ ਲੈ ਕੇ ਗੋਲਡਨ ਗੇਟ ਤੱਕ ਆਪਾਂ ਕਰਾਂਗੇ। ਦੂਸਰਾ ਸਾਡਾ ਟਾਰਗੇਟ ਹੋਏਗਾ ਦਿੱਲੀ ਤੱਕ ਦਾ। ਠੀਕ ਹੈ ਜੀ, ਬਿਲਕੁਲ ਆਮ ਵਰਕਰ ਹੈ, ਸਾਰੇ ਫੈਕਟਰੀ ਦੇ ਵਰਕਰ ਆਪਾਂ ਇਕੱਠੇ ਹੋਏ ਆ। ਜਿੰਨਾ ਤੱਕ ਹੋ ਸਕਦਾ ਓਨਾ ਤੱਕ ਅਸੀਂ ਕਰਾਂਗੇ। ਵੱਧ ਤੋਂ ਵੱਧ ਬਹੁਤ ਧੱਕਾ ਆਮ ਪਾਰਟੀ ਨਾਲ ਕਰ ਰਹੇ।
ਇਹ ਇਸ ਮਾਰਚ ਦੇ ਨਾਲ ਆਮ ਲੋਕਾਂ ਤੱਕ ਕੀ ਮੈਸੇਜ ਜਾਏਗਾ ਤੇ ਕੀ ਲੱਗਦਾ ਕਿ ਇਸ ਨਾਲ ਸਰਕਾਰਾਂ ਤੇ ਦਬਾਅ ਬਣੇਗਾ?
ਬਹੁਤ ਜ਼ਿਆਦਾ ਬਣੇਗਾ ਜੀ, ਥੋੜਾ ਬਹੁਤਾ ਨਹੀਂ, ਬਹੁਤ। ਆਮ ਬੰਦੇ ਵਰਕਰ ਦੇ ਕਰਕੇ ਹੀ ਇਹ ਪਾਰਟੀ ਬਣਦੀ ਹੈ। ਕੋਈ ਵੀ ਚੀਜ਼ ਗਰੀਬ ਬੰਦਾ ਹੀ ਦਿੰਦਾ ਕਿ ਮੈਨੂੰ ਸੁੱਖ ਮਿਲੇ, ਕੋਈ ਚੀਜ਼ ਸਾਨੂੰ ਸੁਵਿਧਾ ਮਿਲੇ, ਪਰ ਇਹ ਆਮ ਪਾਰਟੀ ਨੂੰ ਹੀ ਦਬਾ ਰਹੇ ਆ, ਗਰੀਬ ਬੰਦੇ ਨੂੰ ਧੱਕਾ ਕਰਦੇ ਬਿਲਕੁਲ।
ਜੋ ਇਹ ਤੁਹਾਡਾ ਮਾਰਚ ਹੈ, ਇਸ ਵਿੱਚ ਕੋਈ ਮੰਤਰੀ ਜਾਂ ਕੋਈ ਐਮਐਲਏ ਵੀ ਆ ਰਿਹਾ ਜਾਂ ਸਿਰਫ ਵਰਕਰ ਹੀ?
ਨਹੀਂ ਜੀ, ਆਪਾਂ ਵਰਕਰ ਸਾਰੇ ਆ ਜਿੰਨੇ ਤਕਰੀਬਨ ਟੋਟਲ, ਜਿੰਨਾ ਜ਼ੋਰ ਸ਼ੋਰ ਨਾਲ ਆਪਾਂ ਬਿਲਕੁਲ ਹੈਗੇ ਆ ਆਪਾਂ, ਤੇ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਆਮ ਪਾਰਟੀ ਆਪਾਂ ਹੀ ਵਰਕਰ, ਆਪਾਂ ਹੀ ਮੰਤਰੀ ਸਭ।
ਠੀਕ।
ਹਾਂਜੀ।